ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸਵੇਰ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਵਿੱਤਰ ਔਰ ਪਾਕ ਹਜ਼ੂਰੀ ਦੇ ਵਿੱਚ ਇਕੱਠੇ ਹੋਏ ਹਾਂ। ਧੰਨਵਾਦ ਕਰਦੇ ਹਾਂ ਉਸ ਮਹਾਨ ਖੁਦਾਵੰਦ ਦਾ, ਜੋ ਦਿਆਲੂ ਪਰਮੇਸ਼ਰ, ਕਿਰਪਾ ਕਰਨ ਵਾਲਾ ਖੁਦਾ ਆ। ਉਹਦੀ ਸਾਮਰਥ, ਉਹਦੀ ਕਿਰਪਾ ਅਦਭੁਤ ਔਰ ਸਦਾ ਦੀ ਹੈ। ਜਿੰਨੇ ਵੀ ਜਨ ਉਸ ਦੇ ਨਾਮ ਤੇ ਵਿਸ਼ਵਾਸ ਕਰਦੇ ਆ, ਉਹ ਪ੍ਰਭੂ ਯਹੋਵਾ ਆਪਣੇ ਚਾਹੁਣ ਵਾਲਿਆਂ ਦੇ ਉੱਤੇ, ਆਪਣੇ ਵਿਸ਼ਵਾਸ ਕਰਨ ਵਾਲਿਆਂ ਦੇ ਉੱਤੇ ਹਮੇਸ਼ਾ ਰਹਿਮ ਕਰਦਾ ਆ। ਜਿਨ੍ਹਾਂ ਦਾ ਵੀ ਭਰੋਸਾ ਪ੍ਰਭੂ ਯਹੋਵਾ ਤੇ ਆ, ਸੱਚਮੁੱਚ ਕਲਾਮ ਦੇ ਅਨੁਸਾਰ ਉਹ ਲੋਕ ਕਦੇ ਵੀ ਸ਼ਰਮਿੰਦਾ ਨਹੀਂ ਹੁੰਦੇ, ਪਰ ਆਪਣੀ ਸੱਚੀ ਸਹਾਇਤਾ ਨੂੰ ਸਵਰਗ ਚੋਂ ਪਾਉਂਦੇ ਆ। ਅੱਜ ਅਸੀਂ ਜਿੰਨੇ ਵੀ ਜਨ ਉਸ ਪ੍ਰਭੂ ਦੇ ਹਜ਼ੂਰ ਆਏ ਹਾਂ, ਉਸ ਮਹਾਨ ਖੁਦਾ ਦੀ ਖਾਸ ਕਿਰਪਾ, ਉਹਦੀ ਗ੍ਰੇਸ, ਉਹਦੀ ਆਸ਼ੀਸ਼ ਆ ਸਾਡੇ ਤੇ, ਕਿਉਂਕਿ ਅਸੀਂ ਉਸ ਪਰਮੇਸ਼ਰ ਦੇ ਵਿੱਚ ਨੇਕ ਨਾਮੀ ਨੂੰ ਪਾਉਂਦੇ ਹਾਂ, ਦਇਆ ਨੂੰ ਪਾਉਂਦੇ ਹਾਂ, ਕਿਰਪਾ ਨੂੰ ਪਾਉਂਦੇ ਹਾਂ ਔਰ ਆਸ਼ੀਸ਼ ਨੂੰ ਰਿਸੀਵ ਕਰਦੇ ਹਾਂ। ਸਾਡੇ ਵਿੱਚੋਂ ਐਸੇ ਕਿੰਨੇ ਹੀ ਜਨ ਹੋਣਗੇ ਜਿਹੜੇ ਪਰਮੇਸ਼ਰ ਦੇ ਨਾਮ ਦੇ ਵਿੱਚ ਪੂਰਾ ਗੂੜ੍ਹਾ ਵਿਸ਼ਵਾਸ ਰੱਖਦੇ ਆ, ਪਰ ਫਿਰ ਵੀ ਸਾਨੂੰ ਐਸਾ ਲੱਗਦਾ ਕਿ ਸ਼ਾਇਦ ਖੁਦਾ ਨੇ ਸਾਡੀ ਸੁਣੀ ਨਹੀਂ। ਪਰ ਐਸੇ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਆਪਣੇ ਵਿਸ਼ਵਾਸ ਨੂੰ ਮਜ਼ਬੂਤ ਕੀਤਾ, ਆਪਣੀਆਂ ਗਲਤੀਆਂ ਨੂੰ ਲੱਭਿਆ ਔਰ ਫਾਸਟਿੰਗ ਪ੍ਰਾਰਥਨਾਵਾਂ ਵਿੱਚ ਗਏ ਔਰ ਦਿਲ ਤੋਂ ਪ੍ਰਭੂ ਨੂੰ ਪੁਕਾਰਿਆ, ਤਾਂ ਫਿਰ ਪਰਮੇਸ਼ਰ ਨੇ ਉਹਨਾਂ ਦੀਆਂ ਸਾਰੇ ਗਲਤੀਆਂ, ਗੁਨਾਹਾਂ ਨੂੰ ਮਾਫ ਕਰਕੇ ਉਹਨਾਂ ਦੀ ਪੁਕਾਰ ਨੂੰ ਸੁਣਿਆ। ਸੋ ਜਾਣਦੇ ਹਾਂ ਕਿਸ ਤਰ੍ਹਾਂ ਪਰਮੇਸ਼ਰ ਨੇ ਆਪਣੇ ਲੋਕਾਂ ਦੇ ਉੱਤੇ ਰਹਿਮ ਕੀਤਾ। ਰੋਜ਼ਾਨਾ ਦੇ ਲਈ ਗਵਾਹੀਆਂ ਜਾਣਾਂਗੇ। ਪਹਿਲੀ ਗਵਾਹੀ ਹੈ ਸਿਸਟਰ ਕਾਂਤਾ ਰਾਣੀ ਦੀ। ਉਹ ਦੱਸਦੇ ਆ ਕਿ ਉਹ ਪਰਮੇਸ਼ਰ ਵਿੱਚ ਫਾਸਟਿੰਗ ਕਰਦੇ ਸੀ ਕਿ ਪ੍ਰਭੂ ਉਹਨਾਂ ਨੂੰ ਆਪਣੇ ਕੰਮਾਂ ਲਈ ਇਸਤੇਮਾਲ ਕਰੇ। ਤਾਂ ਉਹਨਾਂ ਨੇ ਪੂਰਾ ਵੀਕ ਦੀ ਜਦੋਂ ਫਾਸਟਿੰਗ ਕੀਤੀ, ਤਾਂ ਉਸ ਫਾਸਟਿੰਗ ਦੇ ਦੌਰਾਨ ਉਹਨਾਂ ਨੂੰ ਚਰਚ ਵਿੱਚ ਵਰਸ਼ਿਪ ਦੇ ਲਈ ਚੁਣ ਲਿਆ ਗਿਆ। ਖੁਦਾ ਦੀ ਵਰਸ਼ਿਪ ਕਰਨ ਲਈ ਚੁਣਿਆ। ਪਰਮੇਸ਼ਰ ਦੇ ਕੰਮਾਂ ਦੇ ਵਿੱਚ ਜੋ ਵਧਣਾ ਚਾਹੁੰਦੇ ਸੀ, ਤਾਂ ਪਰਮੇਸ਼ਰ ਨੇ ਉਹਨਾਂ ਨੂੰ ਆਪਣੀ ਮਹਿਮਾ ਦੇ ਲਈ ਹੀ ਚੁਣ ਲਿਆ। ਹੁਣ ਉਹ ਵਰਸ਼ਿਪਰ ਬਣ ਗਏ ਨੇ। ਇਹ ਬਸ ਬਹੁਤ ਵੱਡੀ ਗਵਾਹੀ ਹੈ ਉਹਨਾਂ ਦੇ ਲਈ, ਕਿਉਂਕਿ ਪਰਮੇਸ਼ਰ ਦੇ ਕੰਮਾਂ ਦੇ ਵਿੱਚ ਅੱਗੇ ਆਉਣਾ ਇਹ ਬਹੁਤ ਹੀ ਕਹਿ ਸਕਦੇ ਇੱਕ ਟਾਰਗੇਟ ਦਾ ਕੰਮ ਹੈ, ਜਿਹਨੂੰ ਅਸੀਂ ਲਾਈਫ ਟਾਈਮ ਤੱਕ ਅਚੀਵ ਕਰਨਾ ਹੁੰਦਾ ਆ। ਔਰ ਬਹੁਤ ਧੰਨਵਾਦ ਖੁਦਾ ਦਾ ਜੋ ਪਰਮੇਸ਼ਰ ਨੇ ਉਸ ਭੈਣ ਨੂੰ ਇਸ ਕੰਮ ਦੇ ਲਈ ਚੁਣਿਆ। ਫਿਰ ਅੱਗੇ ਉਹ ਦੱਸਦੇ ਆ ਕਿ ਉਹ ਫਰਿੱਜ ਲੈਣਾ ਚਾਹੁੰਦੇ ਸੀਗੇ ਔਰ ਫਾਸਟਿੰਗ ਦੇ ਵਿੱਚ ਹੀ ਪਰਮੇਸ਼ਰ ਨੇ ਉਹਨਾਂ ਨੂੰ ਨਵੀਂ ਫਰਿੱਜ ਦੇ ਨਾਲ ਵੀ ਬਲੈਸ ਕੀਤਾ। ਇਸ ਵੱਡੀ ਔਰ ਅਦਭੁਤ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਅਮਨਦੀਪ ਦੀ ਆ। ਉਹਨਾਂ ਨੇ ਵਰਤ ਰੱਖੇ ਸੀ ਔਰ ਉਹ ਦੱਸਦੇ ਆ ਕਿ ਉਹਨਾਂ ਨੂੰ ਪਹਿਲਾਂ ਰੇਸ਼ਾ ਬਹੁਤ ਸੀ, ਖੰਘ ਬਹੁਤ ਜ਼ਿਆਦਾ ਸੀ, ਉਹਨਾਂ ਦੇ ਕੰਨਾਂ ਦਾ ਸੁਣਨਾ ਬੰਦ ਹੋ ਗਿਆ ਸੀ, ਕਿਉਂਕਿ ਅਸੀਂ ਜਾਣਦੇ ਹਾਂ ਜਦੋਂ ਰੇਸ਼ਾ ਬਹੁਤ ਜ਼ਿਆਦਾ ਹੋਵੇ ਨਾ, ਉਹ ਹੌਲੀ ਹੌਲੀ ਸਿਰ 'ਚ ਜੰਮਣਾ ਸ਼ੁਰੂ ਹੋ ਜਾਂਦਾ ਆ ਔਰ ਉਹਦੇ ਨਾਲ ਸਿਰ ਤਾਂ ਹੈਵੀ ਰਹਿੰਦਾ ਰਹਿੰਦਾ, ਪਰ ਕੰਨ ਵੀ ਬੋਲੇ ਹੋ ਜਾਂਦੇ ਆ, ਅੱਖਾਂ 'ਚੋਂ ਪਾਣੀ ਆਉਣ ਲੱਗ ਜਾਂਦਾ ਆ, ਸਾਹ ਦੀ ਪ੍ਰੋਬਲਮ ਲੱਗਦੀ ਆ। ਸੋ ਰੇਸ਼ਾ ਜਿਹੜਾ ਬਹੁਤ ਜ਼ਿਆਦਾ ਪਰੇਸ਼ਾਨ ਕਰਦਾ ਆ। ਸੋ ਜੋ ਚੀਜ਼ਾਂ ਦਵਾਈਆਂ ਨਹੀਂ ਕਰ ਸਕਦੀਆਂ, ਉਹ ਸਾਡੀ ਦੁਆ ਕਰ ਸਕਦੀ ਆ। ਇਸੇ ਤਰ੍ਹਾਂ ਇਸ ਭੈਣ ਨੇ ਕੀਤਾ ਜਦੋਂ ਉਹਨਾਂ ਨੇ ਪਰਮੇਸ਼ਰ ਤੇ ਵਿਸ਼ਵਾਸ ਕੀਤਾ, ਪ੍ਰਭੂ ਦੇ ਨਾਮ ਦੇ ਉੱਤੇ ਪੂਰਾ ਵਿਸ਼ਵਾਸ ਕਰਕੇ ਉਹਨਾਂ ਨੇ ਪੂਰੇ ਵੀਕ ਦੀ ਫਾਸਟਿੰਗ ਕੀਤੀ। ਫਾਸਟਿੰਗ ਕਰਕੇ ਖੁਦਾ ਦੇ ਨੇੜੇ ਗਏ ਤਾਂ ਪਰਮੇਸ਼ਰ ਨੇ ਉਸ ਭੈਣ ਨੂੰ ਹਰ ਇੱਕ ਰੋਗ ਤੋਂ, ਹਰ ਪਰੇਸ਼ਾਨੀ ਤੋਂ ਆਜ਼ਾਦ ਕਰਤਾ। ਇਸ ਵੱਡੀ ਔਰ ਅਦਭੁਤ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਆ।
ਸੱਚਮੁੱਚ ਉਹ ਮਹਾਨ ਪਰਮੇਸ਼ਰ ਆ, ਉਹ ਦਿਆਲੂ ਖੁਦਾਵੰਦ ਆ। ਜਿੰਨੇ ਵੀ ਜਨ ਫਾਸਟਿੰਗ ਦੇ ਦੁਆਰਾ, ਪ੍ਰਾਰਥਨਾਵਾਂ ਦੇ ਦੁਆਰਾ ਉਸ ਪ੍ਰਭੂ ਦੇ ਨਜ਼ਦੀਕ ਜਾਂਦੇ ਆ, ਉਹ ਪਰਮੇਸ਼ਰ ਉਹਨਾਂ ਦੀ ਪੁਕਾਰ ਨੂੰ ਸੁਣ ਕੇ ਉਹਨਾਂ ਨੂੰ ਉੱਤਰ ਦਿੰਦਾ ਆ, ਉਹਨਾਂ ਦੀ ਹਰ ਪਰੇਸ਼ਾਨੀ ਨੂੰ ਦੂਰ ਕਰਦਾ ਆ, ਉਹਨਾਂ ਦੇ ਉੱਤੇ ਆਪਣੇ ਫਤਿਹਮੰਦ ਹੱਥ ਨੂੰ ਰੱਖਦਾ ਆ, ਕਿਉਂਕਿ ਉਹ ਮਹਾਨ ਪਰਮੇਸ਼ਰ ਹੀ ਐਸਾ ਆ ਜਿਹੜਾ ਕਦੇ ਵੀ ਕਿਸੇ ਦੇ ਉੱਤੇ ਪਈ ਹੋਈ ਮੁਸੀਬਤ ਨੂੰ ਦੇਖ ਕੇ ਖੁਸ਼ ਨਹੀਂ ਹੁੰਦਾ, ਪਰ ਉਹ ਕਹਿੰਦਾ ਕਿ ਕੁਛ ਐਸਾ ਇਹ ਕਰਨ ਜਿਨ੍ਹਾਂ ਤੋਂ ਮੈਂ ਪ੍ਰਸੰਨ ਹੋਵਾਂ, ਇਹ ਮੇਰੇ ਹਜ਼ੂਰ ਆਉਣ ਅਤੇ ਮੈਂ ਇਹਨਾਂ ਦੇ ਗੁਨਾਹਾਂ ਨੂੰ ਮਾਫ ਕਰਾਂ ਅਤੇ ਫਿਰ ਮੈਂ ਇਹਨਾਂ ਦੇ ਉੱਤੇ ਆਪਣੇ ਰਹਿਮ ਦੀ ਨਜ਼ਰ ਨੂੰ ਪਾਵਾਂ ਔਰ ਇਹ ਲੋਕ ਆਪਣੇ ਇਸ ਪਾਪ, ਇਸ ਗੁਨਾਹ ਤੋਂ ਕੀ ਸਕਦੇ ਆ, ਛੁਟਕਾਰਾ ਪਾ ਲੈਣ। ਸੋ ਅੱਜ ਅਸੀਂ ਸਭ ਉਸ ਪ੍ਰਭੂ ਦੇ ਹਜ਼ੂਰ ਆਏ ਹਾਂ। ਅਸੀਂ ਸਭ ਨੇ ਦਿਲ ਤੋਂ ਆਪਣੇ ਸਾਰੇ ਗਲਤੀਆਂ, ਗੁਨਾਹਾਂ ਨੂੰ ਮੰਨਣਾ ਤੇ ਛੱਡਣਾ ਆ, ਤਾਂ ਕਿ ਉਹ ਪ੍ਰਭੂ ਯਹੋਵਾ ਸਾਡੀ ਲਾਈਫ ਨੂੰ ਚੇਂਜ ਕਰੇ ਔਰ ਅਸੀਂ ਉਸ ਪਰਮੇਸ਼ਰ ਦੇ ਨਾਮ ਦੇ ਵਿੱਚ ਬਹੁਤ ਇੱਜ਼ਤ, ਮਹਿਮਾ, ਤਰੱਕੀ ਅਤੇ ਉਹਦੀ ਆਸ਼ੀਸ਼ ਨੂੰ ਗ੍ਰਹਿਣ ਕਰ ਸਕੀਏ। ਉਹ ਆਸ਼ੀਸ਼ ਜਿਹੜੀ ਸੱਚਮੁੱਚ ਅਸੀਂ ਖਰੀਦ ਨਹੀਂ ਸਕਦੇ, ਪਰ ਪ੍ਰਭੂ ਦੇ ਵਿੱਚ ਸਾਨੂੰ ਮੁਫਤ 'ਚ ਮਿਲਦੀ ਆ। ਸੋ ਬਹੁਤੇ ਲੋਕ ਨੇ ਜਿਹੜੇ ਕਹਿੰਦੇ ਆ ਕਿ ਸਾਨੂੰ ਤਾਂ ਸਾਡੇ ਪੁਰਖਿਆਂ ਦੇ ਕੰਮਾਂ ਦੀ ਸਜ਼ਾ ਮਿਲ ਰਹੀ ਆ, ਕਿਉਂ ਜੇ ਸਾਡੇ ਘਰ 'ਚ ਮੂਰਤੀ ਪੂਜਾ ਹੁੰਦੀ ਆ ਤਾਂ ਕਰਕੇ ਸਾਡੇ 'ਤੇ ਪਾਪ ਆ ਰਹੇ ਨੇ, ਸਾਡੇ ਗੁਆਂਢੀ ਮੂਰਤੀ ਪੂਜਾ ਕਰਦੇ ਆ ਉਹਨਾਂ ਦੇ ਕਰਕੇ ਸਾਡੇ 'ਤੇ ਵੀ ਅਟੈਕ ਹੋ ਰਿਹਾ, ਸਾਡੇ ਬਾਪ ਨੇ ਗੁਨਾਹ ਕੀਤੇ ਤਾਂ ਉਹਨਾਂ ਦੇ ਗੁਨਾਹਾਂ ਨੂੰ ਮੈਂ ਹਜੇ ਤੱਕ ਧੋਂਦਾ ਆ। ਸੋ ਇਹ ਗੱਲਾਂ ਪੁਰਾਣੇ ਨੇਮ ਦੇ ਵਿੱਚ ਵੀ ਨਹੀਂ ਕਿਤੇ ਵੀ ਐਗਜ਼ਿਸਟ ਕਰਦੀਆਂ ਅਤੇ ਨਾ ਹੀ ਨਵੇਂ ਨੇਮ ਦੇ ਵਿੱਚ। ਇਹ ਚੀਜ਼ਾਂ ਪੁਰਾਣੀ ਇਨਸਾਨੀਅਤ ਵਾਲੇ ਲੋਕਾਂ ਦੀਆਂ ਆ, ਗੈਰ ਕੌਮਾਂ ਦੇ ਲੋਕਾਂ ਦੀਆਂ ਆ। ਗੈਰ ਕੌਮਾਂ ਦੇ ਲੋਕ ਤਾਂ ਇਹ ਵੀ ਕਹਿੰਦੇ ਕਿ ਸ਼ਾਇਦ ਇਹਨੇ ਕੋਈ ਪਿਛਲੇ ਜਨਮ ਦੇ ਗੁਨਾਹ ਕੀਤੇ ਹੋਣੇ ਆ, ਪਿਛਲੇ ਜਨਮ ਦਾ ਲੇਖਾ ਅਜੇ ਤੱਕ ਭਰ ਰਿਹਾ। ਪਰ ਨਾ ਤਾਂ ਪਰਮੇਸ਼ਰ 'ਤੇ ਭਰੋਸਾ ਰੱਖਣ ਵਾਲਿਆਂ ਲਈ ਪਿਛਲੇ ਜਨਮ ਦਾ ਕੋਈ ਲੇਖਾ ਆ ਅਤੇ ਨਾ ਹੀ ਉਹਨਾਂ ਦੇ ਪੁਰਖਿਆਂ ਦਾ ਕੋਈ ਲੇਖਾ ਆ। ਜੇ ਹੈ ਤਾਂ ਉਹਨਾਂ ਦੀਆਂ ਆਪਣੀਆਂ ਕਰਨੀਆਂ ਦਾ ਲੇਖਾ। ਇਹੀ ਸਿਖਾਉਂਦਾ ਆ ਅੱਜ ਦਾ ਵਚਨ ਸਾਨੂੰ। ਉਹ ਜਾਣਨ ਦੇ ਲਈ ਪੜ੍ਹਦੇ ਹਾਂ। ਅੱਜ ਸਵੇਰ ਦਾ ਵਚਨ ਹੈ ਹਿਜ਼ਕੀਏਲ ਅਧਿਆਇ 18, ਉਹਦੀ 19 ਤੋਂ ਲੈ ਕੇ 21 ਨੰਬਰ ਆਇਤ। ਫਿਰ ਵੀ ਤੁਸੀਂ ਆਖਦੇ ਹੋ ਕਿ ਪੁੱਤਰ ਪਿਓ ਦੀ ਬਦੀ ਕਿਉਂ ਨਹੀਂ ਚੁੱਕਦਾ? ਜਦੋਂ ਪੁੱਤਰ ਨੇ ਨਿਆਂ ਤੇ ਧਰਮ ਕੀਤਾ, ਮੇਰੀਆਂ ਸਾਰੀਆਂ ਵਿਧੀਆਂ ਦੀ ਪਾਲਣਾ ਕੀਤੀ ਅਤੇ ਉਹਨਾਂ ਉੱਤੇ ਅਮਲ ਕੀਤਾ, ਤਾਂ ਉਹ ਜ਼ਰੂਰ ਜਿਉਂਦਾ ਰਹੇਗਾ। ਜਿਹੜੀ ਜਾਨ ਪਾਪ ਕਰਦੀ ਆ, ਉਹੀ ਮਰੇਗੀ। ਪੁੱਤਰ ਪਿਓ ਦੀ ਬਦੀ ਨਾ ਚੁੱਕੇਗਾ ਅਤੇ ਨਾ ਪਿਓ ਪੁੱਤਰ ਦੀ ਬਦੀ ਚੁੱਕੇਗਾ। ਧਰਮੀ ਦਾ ਧਰਮ ਉਹਦੇ ਲਈ ਹੋਵੇਗਾ ਅਤੇ ਦੁਸ਼ਟ ਦੀ ਦੁਸ਼ਟਤਾ ਉਹਦੇ ਉੱਤੇ ਹੋਵੇਗੀ। ਪਰ ਜੇਕਰ ਦੁਸ਼ਟ ਆਪਣੇ ਸਾਰੇ ਪਾਪਾਂ ਤੋਂ ਜੋ ਉਸ ਨੇ ਕੀਤੇ ਹਨ ਮੁੜੇ ਅਤੇ ਮੇਰੀਆਂ ਵਿਧੀਆਂ ਦੀ ਪਾਲਣਾ ਕਰੇ ਅਤੇ ਨਿਆਂ ਅਤੇ ਧਰਮ ਉੱਤੇ ਅਮਲ ਕਰੇ, ਤਾਂ ਉਹ ਜ਼ਰੂਰ ਜਿਉਂਦਾ ਰਹੇਗਾ, ਉਹ ਨਾ ਮਰੇਗਾ। ਹਾਲੇਲੂਇਆ। ਸੋ ਅੱਜ ਦਾ ਖੁਦਾ ਦਾ ਵਚਨ ਸਾਨੂੰ ਸਿਖਾਉਂਦਾ ਕਿ ਇਹ ਕਹਾਵਤ ਕਹਿਣੀ ਬੰਦ ਕਰੋ, ਇਹ ਗੱਲਾਂ ਨੂੰ ਬੋਲਣਾ ਬੰਦ ਕਰੋ। ਇਹ ਗੱਲਾਂ ਕਿਸੇ ਵੀ ਤਰੀਕੇ ਨਾਲ ਪਰਮੇਸ਼ਰ ਦੇ, ਕਹਿ ਸਕਦੇ ਹਾਂ, ਕਮਿਟਮੈਂਟਸ ਨਹੀਂ ਹੈਗੀਆਂ, ਪਰਮੇਸ਼ਰ ਦਾ ਹੁਕਮ ਨਹੀਂ ਹੈਗਾ। ਪਰਮੇਸ਼ਰ ਦੇ ਵੱਲੋਂ ਸਾਨੂੰ ਨਹੀਂ ਕਹੀਆਂ ਗਈਆਂ ਕਿ ਜਿਹੜਾ ਪਿਓ ਆ ਉਹ ਪੁੱਤਰ ਦੇ ਗੁਨਾਹਾਂ ਨੂੰ ਧੋਵੇਗਾ, ਜਿਹੜਾ ਪੁੱਤਰ ਆ ਉਹ ਬਾਪ ਦੇ ਗੁਨਾਹਾਂ ਨੂੰ ਧੋਏਗਾ। ਵਚਨ ਸਾਨੂੰ ਦੱਸਦਾ, ਕਹਿੰਦਾ ਜਿਹੜੀ ਜਾਨ ਪਾਪ ਕਰੂਗੀ ਉਹੀ ਮਰੂਗੀ।
ਸੋ ਬਾਪ ਦੀ ਜਾਨ ਅਲੱਗ ਆ ਤੇ ਬੇਟੇ ਦੀ ਜਾਨ ਅਲੱਗ ਆ। ਸੋ ਜੇ ਬੇਟਾ ਗੁਨਾਹ ਕਰੂਗਾ ਤਾਂ ਬੇਟਾ ਭੁਗਤੂਗਾ ਤੇ ਜੇ ਬਾਪ ਗੁਨਾਹ ਕਰੂਗਾ ਤਾਂ ਬਾਪ ਭੁਗਤੂਗਾ। ਸੋ ਸਾਡੇ ਵਿੱਚ ਕਿਤੇ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ ਕਿ ਵੀ ਸਾਨੂੰ ਤਾਂ ਸਾਡੇ ਪੁਰਖਿਆਂ ਦੇ ਗੁਨਾਹਾਂ ਦੀ ਸਜ਼ਾ ਮਿਲ ਰਹੀ ਆ। ਸਾਡੇ ਪੁਰਖੇ ਜਿਹੜੇ ਸੀਗੇ, ਉਹਨਾਂ ਨੇ ਜੋ ਕੀਤਾ ਸੋ ਕੀਤਾ। ਮੈਂ ਪਹਿਲਾਂ ਵੀ ਬਹੁਤ ਵਾਰ ਇਹ ਚੀਜ਼ ਕਹੀ ਹੈ ਕਿ ਜਿਹੜਾ ਮਰ ਜਾਂਦਾ ਨਾ ਪਰਸਨ, ਉਹਦੇ ਜੀਵਨ ਦੀ ਪੋਥੀ ਬੰਦ ਹੋ ਜਾਂਦੀ ਆ। ਨਾ ਤਾਂ ਅਸੀਂ ਉਸਦੀ ਜੀਵਨ ਦੀ ਪੋਥੀ 'ਚ ਕੁਛ ਵਧਾ ਸਕਦੇ ਅਤੇ ਨਾ ਹੀ ਕੁਛ ਘਟਾ ਸਕਦੇ ਹਾਂ। ਜੇ ਅਸੀਂ ਵਧਾ ਘਟਾ ਨਹੀਂ ਸਕਦੇ, ਉਹ ਬੰਦ ਆ, ਅਤੇ ਉਹਦੇ ਬੰਦ ਵਿੱਚੋਂ ਉਹਨਾਂ ਦੇ ਗੁਨਾਹਾਂ ਦੀ ਸਜ਼ਾ ਸਾਡੇ ਉੱਤੇ ਵੀ ਕੀ ਆ, ਨਹੀਂ ਆ ਸਕਦੀ। ਵੈਸੇ ਤਾਂ ਮੈਂ ਇਸ ਵਚਨ ਨੂੰ ਪਹਿਲਾਂ ਬਹੁਤ ਵਾਰ ਦੱਸਿਆ, ਅੱਜ ਤੋਂ ਕੁਝ 2 ਸਾਲ ਪਹਿਲਾਂ ਵੀ ਮੈਂ ਇਹ ਸੇਮ ਵਚਨ 'ਤੇ ਸੇਮ ਵੀਡੀਓ ਪਾਈ ਸੀ, ਪਰ ਹੁਣ ਉਸ ਤੋਂ ਬਾਅਦ ਨਵੀਂ ਆਡੀਅੰਸ ਜੁੜੀ ਆ। ਸੋ ਨਵਿਆਂ ਦੇ ਵਿੱਚ ਨਵੀਆਂ ਸੋਚਾਂ, ਨਵੇਂ ਵਹਿਮ, ਨਵੇਂ ਵਿਚਾਰ ਨੇ। ਸੋ ਹਰ ਇੱਕ ਦੇ ਲਈ ਇਸ ਵਚਨ ਦਾ ਜਾਣਨਾ ਬੇਹੱਦ ਜ਼ਰੂਰੀ ਆ, ਕਿਉਂਕਿ ਸਾਡੇ ਮਨਾਂ 'ਚ ਸਭ ਤੋਂ ਵੱਡਾ ਵਹਿਮ ਤਾਂ ਇਹੀ ਆ ਕਿ ਸਾਡੇ ਤਾਂ ਪੁਰਖਿਆਂ ਨੇ ਸਾਨੂੰ ਲੈ ਲਿਆ, ਸਾਡੇ ਤਾਂ ਆਪਣੇ ਪੁਰਖਿਆਂ ਦੇ ਹੀ ਪਾਪ ਸਾਥੋਂ ਅਜੇ ਤੱਕ ਧੋ ਨਹੀਂ ਹੋਏ। ਜੇ ਸਾਡੇ ਪਿਛਲਿਆਂ ਨੇ ਕੁਝ ਚੱਜ ਦੇ ਕੰਮ ਕੀਤੇ ਹੁੰਦੇ ਤਾਂ ਸ਼ਾਇਦ ਸਾਡੇ ਨਾਲ ਵੀ ਕੋਈ ਭਲਾਈ ਹੁੰਦੀ। ਪਰ ਖੁਦਾ ਦਾ ਵਚਨ ਕਹਿੰਦਾ, ਕਿਸੇ ਨੂੰ ਵੀ ਕਿਸੇ ਹੋਰ ਦੇ ਗੁਨਾਹਾਂ ਦੀ ਸਜ਼ਾ ਜਿਹੜੀ ਆ ਉਹ ਨਹੀਂ ਮਿਲਦੀ। ਜੇ ਕਿਸੇ ਨੂੰ ਕਿਸੇ ਦੇ ਗੁਨਾਹਾਂ ਦੀ ਸਜ਼ਾ ਮਿਲਣ ਲੱਗ ਜਾਵੇ ਤਾਂ ਫਿਰ ਪਰਮੇਸ਼ਰ ਦਾ ਨਿਆਂ ਕਾਹਦਾ? ਫਿਰ ਪਰਮੇਸ਼ਰ ਸੱਚਾ ਨਿਆਂਕਾਰ ਕਾਹਦਾ? ਫਿਰ ਪਰਮੇਸ਼ਰ ਦੇ ਨਾਮ 'ਤੇ ਭਰੋਸਾ ਕੌਣ ਕਰੇ? ਜਦ ਅਸੀਂ ਜਾਣਦੇ ਹਾਂ ਕਿ ਜੇ ਗੁਨਾਹ ਅਸੀਂ ਕੀਤੇ ਤਾਂ ਸਜ਼ਾ ਅਸੀਂ ਪਾਵਾਂਗੇ। ਇਸ ਲਈ ਪਰਮੇਸ਼ਰ ਦਾ ਵਚਨ ਕਹਿੰਦਾ, ਇਹਨਾਂ ਵਿਅਰਥ ਦੇ ਵਹਿਮਾਂ ਭਰਮਾਂ ਚੋਂ ਨਿਕਲੋ। ਕਹਿੰਦਾ ਤੁਸੀਂ ਇਹ ਲੋਕ ਕਹਿ ਸਕਦੇ ਆ ਵੀ ਹਾਂ, ਉਹਦੇ ਪੁੱਤਰ ਨੂੰ ਝੱਲਣਾ ਪਊਗਾ, ਉਹਦੇ ਪਿਓ ਦੇ ਗੁਨਾਹ, ਹੁਣ ਉਹਦਾ ਪੁੱਤਰ ਦੇਖੋ। ਇੱਕ ਚੀਜ਼ ਜ਼ਰੂਰ ਹੁੰਦਾ ਇਸ ਧਰਤੀ 'ਤੇ ਕਿ ਜੇ ਪਿਓ ਉਜਾੜੂ ਹੋਵੇ ਨਾ, ਤਾਂ ਬੱਚੇ ਨੂੰ ਪਿਓ ਦੇ ਕਰਕੇ ਗਰੀਬੀ ਵੇਖਣੀ ਪੈ ਜਾਂਦੀ ਹੈ। ਇਹ ਚੀਜ਼ ਜ਼ਰੂਰ ਆ ਕਿ ਪਿਓ ਨੇ ਨਸ਼ਿਆਂ ਵਿੱਚ ਸਭ ਕੁਛ ਉਜਾੜਤਾ ਤਾਂ ਪੁੱਤਰ ਨੂੰ ਉਹਦੇ ਕਰਕੇ ਗਰੀਬੀ ਝੱਲਣੀ ਪਈ, ਉਸ ਪੁੱਤਰ ਨੂੰ ਆਪਣੇ ਲਈ ਸਭ ਕੁਛ ਆਪ ਬਣਾਉਣਾ ਖੜਨਾ ਪਿਆ। ਪਰ ਪਾਪ ਕੀਤਾ ਉਸਨੇ ਨਸ਼ਾ ਕਰਕੇ ਪਿਤਾ ਨੇ, ਪਿਤਾ ਨਸ਼ੇ ਕੀਤੇ ਤਾਂ ਪੁੱਤਰ ਨੂੰ ਉਹਦੇ ਨਸ਼ੇ ਦੀ ਸਜ਼ਾ ਨਹੀਂ ਮਿਲੂਗੀ। ਸੋ ਜਿੰਨੇ ਵੀ ਅੱਜ ਸਾਡੇ ਵਿੱਚ ਜਵਾਨ ਭੈਣ ਭਾਈ ਆ ਜਾਂ ਫਿਰ ਜੋ ਵੀ ਇਸ ਟਾਈਮ ਸੁਣ ਰਹੇ ਆ, ਅਗਰ ਉਹਨਾਂ ਨੂੰ ਇਹ ਲੱਗਦਾ ਵੀ ਸਾਡੇ ਗੁਆਂਢੀ ਮੂਰਤੀ ਪੂਜਾ ਕਰਦੇ, ਉਹਦਾ ਅਸਰ ਸਾਨੂੰ ਹੋ ਰਿਹਾ, ਤਾਂ ਮੈਂ ਉਹਨਾਂ ਨੂੰ ਪੁੱਛਣਾ ਚਾਹੂੰਗੀ ਕਿ ਤੁਸੀਂ ਪ੍ਰਾਰਥਨਾ ਕਰਦੇ ਆ, ਫਿਰ ਤੁਹਾਡੀ ਪ੍ਰਾਰਥਨਾ ਦਾ ਉੱਤਰ ਉੱਧਰ ਕਿਉਂ ਨਹੀਂ ਹੋ ਰਿਹਾ? ਕਿਉਂਕਿ ਖੁਦਾ ਨੇ ਕਿਹਾ, ਜਿਹੜਾ ਸੰਸਾਰ ਵਿੱਚ ਆ ਤੁਹਾਡੇ ਕੋਲੇ ਉਸ ਤੋਂ ਤਾਕਤਵਰ ਆ। ਕਹਿੰਦਾ ਸੰਸਾਰ ਵਾਲੇ ਕੋਲੇ ਹੈਗੀ ਆ ਸਿਰਫ ਹੰਕਾਰ ਅਤੇ ਵੈਰ ਦੀ ਤਾਕਤ, ਪਰ ਪਰਮੇਸ਼ਰ ਕੋਲੇ ਹੈਗੀ ਆ ਬਚਾਉਣ ਦੀ ਤਾਕਤ, ਪਿਆਰ ਦੀ ਤਾਕਤ, ਨਿਸ਼ਚਾ, ਧੀਰਜ, ਸੰਜਮ, ਭਲਾਈ ਅਤੇ ਸਭ ਤੋਂ ਉੱਤਮ ਮੈਂ ਕਹਾਂਗੀ ਪਿਆਰ ਹੀ ਆ ਉਹਦੇ ਕੋਲੇ। ਵਚਨ 'ਚ ਲਿਖਿਆ ਸਭ ਤੋਂ ਉੱਤਮ ਪਿਆਰ ਹੀ ਆ। ਸੋ ਜੇ ਕਿਸੇ ਹੋਰ ਦਾ ਕੀਤਾ ਜਾਦੂ ਟੋਣਾ ਤੁਹਾਡੇ 'ਤੇ ਅਸਰ ਕਰ ਗਿਆ ਤੇ ਤੁਹਾਡੀ ਪ੍ਰਾਰਥਨਾ ਉੱਤੇ ਅਸਰ ਕਿਉਂ ਨਹੀਂ ਕਰ ਰਹੀ? ਪਹਿਲਾ ਰੀਜ਼ਨ ਕਿ ਉਹਨਾਂ ਨੂੰ ਆਪਣੇ ਆਪ 'ਤੇ ਭਰੋਸਾ ਆ, ਪਰ ਸਾਨੂੰ ਨਹੀਂ।
ਉਹਨਾਂ ਨੂੰ ਕਰਨ ਕਰਾਉਣ ਵਾਲੇ ਤੇ ਭਰੋਸਾ, ਪਰ ਸਾਨੂੰ ਆਪਣੇ ਪਰਮੇਸ਼ਰ ਤੇ ਨਹੀਂ। ਇਸ ਕਰਕੇ ਤੇ ਜੇ ਅਸੀਂ ਇਹ ਕਹਿੰਦੇ ਹਾਂ ਨਾ ਵੀ ਹਾਂ, ਉਹਦੇ ਕਰਕੇ ਸਾਡੇ ਤੇ ਗੁਨਾਹ ਆਇਆ, ਤਾਂ ਤੁਸੀਂ ਪੂਰੇ, ਜਿੱਦਾਂ ਆਪਾਂ ਕਹਿੰਦੇ ਨਾ ਕਿਸੇ ਨੇ ਸਾਨੂੰ ਇੱਕ ਧੱਕਾ ਮਾਰਿਆ ਤਾਂ ਅਸੀਂ ਦੋ ਹੱਥਾਂ ਨਾਲ ਜ਼ੋਰ ਨਾਲ ਧੱਕਾ ਮਾਰਦੇ ਅਸੀਂ ਉਹਨੂੰ ਵੀ ਹਾਂ, ਉਹਦੇ ਨਾਲੋਂ ਮੇਰਾ ਧੱਕਾ ਜ਼ਿਆਦਾ ਕਾਮਯਾਬ ਹੋਵੇ। ਤਾਂ ਜੇ ਕੋਈ ਤੁਹਾਨੂੰ ਡੇਗਣ ਲਈ ਧੱਕਾ ਦੇ ਰਿਹਾ ਹੈ ਨਾ, ਤਾਂ ਤੁਸੀਂ ਉਹਨੂੰ ਉਠਾਉਣ ਦੇ ਲਈ ਹੱਥ ਵਧਾਓ ਕਿ ਹੇ ਮੇਰੇ ਪਰਮੇਸ਼ਰ, ਇਹ ਲੋਕ ਜਿਹੜੇ ਸਾਨੂੰ ਡਿੱਗਣ ਦੀ ਕੋਸ਼ਿਸ਼ ਕਰ ਰਹੇ ਆ ਨਾ, ਸਿੱਟਣ ਦੀ ਕੋਸ਼ਿਸ਼ ਕਰ ਰਹੇ ਆ, ਇਹ ਲੋਕ ਦੇਖਣ ਕਿ ਯਹੋਵਾ ਸਾਡਾ ਪਰਮੇਸ਼ਰ ਆ। ਚਲੋ ਆਪਾਂ ਸ਼ੈਤਾਨ ਦੀ ਗੱਲ ਕਰਦੇ ਹਾਂ। ਅਗਰ ਸ਼ੈਤਾਨ ਆਉਂਦਾ, ਸਾਡੇ ਕਾਰੋਬਾਰ ਨੂੰ ਚੁਰਾਉਣ ਦੀ ਕੋਸ਼ਿਸ਼ ਕਰਦਾ, ਤਾਂ ਉਸ ਤੋਂ ਜ਼ਿਆਦਾ ਤਾਕਤ ਦੇ ਨਾਲ ਆਪਣੇ ਕਾਰੋਬਾਰ ਨੂੰ ਬਚਾਉਣ ਦੀ ਕੋਸ਼ਿਸ਼ ਕਰੋ। ਬਹੁਤੇ ਐਸੇ ਆ ਜਿਹੜੇ ਕਹਿੰਦੇ ਆ ਵੀ ਹਾਂ, ਸ਼ੈਤਾਨ ਨੇ ਕਬਜ਼ਾ ਕਰ ਲਿਆ, ਸ਼ੈਤਾਨ ਨੇ ਫੜ ਲਿਆ, ਸ਼ੈਤਾਨ ਨੇ ਰੋਕ ਲਿਆ। ਸ਼ੈਤਾਨ ਨੇ ਕਿਉਂ ਰੋਕਿਆ? ਕਿਉਂਕਿ ਅਸੀਂ ਖੁੱਲ੍ਹਾ ਛੱਡ ਰੱਖਿਆ ਸੀ। ਸ਼ੈਤਾਨ ਕਿਉਂ ਵੜਿਆ? ਕਿਉਂਕਿ ਅਸੀਂ ਉਹਨੂੰ ਲੌਕ ਨਹੀਂ ਸੀ ਕੀਤਾ। ਸ਼ੈਤਾਨ ਕਿਉਂ ਸਾਡੀ ਲਾਈਫ 'ਚ ਆਇਆ? ਕਿਉਂਕਿ ਸਾਡੀ ਲਾਈਫ ਦੇ ਵਿੱਚ ਜਿੰਨੇ ਵੀ ਅਟੈਕ ਹੋ ਰਹੇ ਨੇ, ਉਹ ਹੋਣ ਦੇ ਲਈ ਅਸੀਂ ਉਹਨੂੰ ਆਪ ਇਨਵਾਈਟ ਕੀਤਾ, ਆਪ ਉਹਨੂੰ ਰਾਹ ਦਿੱਤੇ, ਤਾਂ ਹੀ ਉਹ ਸਾਡੀ ਲਾਈਫ ਦੇ ਵਿੱਚ ਆ ਕੇ ਵੜ ਸਕਿਆ। ਸੋ ਖੁਦਾ ਦਾ ਪਵਿੱਤਰ ਵਚਨ ਸਾਨੂੰ ਇਹ ਸਿਖਾਉਂਦਾ ਕਿ ਅਧਿਕਾਰ ਤੁਹਾਡੇ ਕੋਲ ਆ, ਚਾਬੀਆਂ ਤੁਹਾਡੇ ਕੋਲ ਆ, ਖੋਲ੍ਹੋ, ਬੰਨੋ, ਰੱਖੋ, ਜਿੱਥੇ ਮਰਜ਼ੀ ਜੋ ਮਰਜ਼ੀ ਕਰੋ, ਪਰਮੇਸ਼ਰ ਨੇ ਸਭ ਤੁਹਾਡੇ ਲਈ ਕਰ ਦਿੱਤਾ ਆ। ਸੋ ਖੁਦਾ ਦਾ ਪਵਿੱਤਰ ਵਚਨ ਸਾਨੂੰ ਕੀ ਦੱਸਦਾ ਆ? ਕਲਾਮ ਦੇ ਵਿੱਚ ਸਾਡੇ ਲਈ ਲਿਖਿਆ ਆ ਕਿ ਜਿਹੜੀ ਜਾਨ ਪਾਪ ਕਰੂਗੀ ਉਹੀ ਮਰੂਗੀ। ਜੇ ਗੁਆਂਢੀ ਜਾਦੂ ਟੂਣਾ ਕਰ ਰਿਹਾ ਤਾਂ ਉਹਨਾਂ ਦਾ ਹੀ ਨਾਸ਼ ਹੋਏਗਾ, ਤੁਹਾਡਾ ਨਹੀਂ ਹੋਊਗਾ। ਜੇ ਗੁਆਂਢੀ ਨਸ਼ਾ ਕਰ ਰਿਹਾ, ਚੋਰੀਆਂ ਕਰ ਰਿਹਾ, ਤਾਂ ਸਜ਼ਾ ਉਹਨਾਂ ਨੂੰ ਹੀ ਮਿਲੂਗੀ। ਜਿਹੜਾ ਵਿਭਚਾਰ ਕਰ ਰਿਹਾ, ਸਰੀਰ ਉਹਦਾ ਹੀ ਭ੍ਰਿਸ਼ਟ ਹੋ ਰਿਹਾ। ਜਿਹੜਾ ਨਸ਼ੇ ਕਰ ਰਿਹਾ ਆ, ਸਰੀਰ ਉਹਦਾ ਹੀ ਖਰਾਬ ਹੋ ਰਿਹਾ। ਜਿਹੜਾ ਸਿਗਰਟ ਪੀ ਰਿਹਾ, ਫੇਫੜੇ ਉਹਦੇ ਹੀ ਗਲ ਰਹੇ ਨੇ। ਸਾਡਾ ਵਿੱਚ ਕੁਛ ਨਹੀਂ ਜਾ ਰਿਹਾ। ਸੋ ਜਿਹੜਾ ਜੈਸਾ ਕਰੂਗਾ ਵੈਸਾ ਭਰੂਗਾ। ਪਰ ਕਿਤੇ ਇਹ ਨਹੀਂ ਲਿਖਿਆ ਕਿ ਜੋ ਪਿਓ ਕਰੂਗਾ ਪੁੱਤਰ ਵੀ ਉਹੀ ਭਰੂਗਾ। ਪਰਮੇਸ਼ਰ ਦੇ ਕਲਾਮ 'ਚ ਲਿਖਿਆ, ਜਿਹੜੀ ਜਾਨ ਪਾਪ ਕਰੂਗੀ ਉਹੀ ਮਰੂਗੀ। ਸੋ ਇਸ ਕਰਕੇ ਨਾ ਵਿਅਰਥ ਦੇ ਵਹਿਮਾਂ, ਭਰਮਾਂ, ਪੁੱਠੀਆਂ ਸੋਚਾਂ, ਬੁਰੇ ਵਿਚਾਰਾਂ ਤੋਂ ਨਿਕਲੋ। ਸਾਡੇ ਯਹੋਵਾ ਦਾ ਨਿਆਂ ਇੰਨਾ ਕੱਚਾ ਨਹੀਂ ਆ। ਕਹਿੰਦਾ ਇੱਦਾਂ ਕਿਵੇਂ ਹੋ ਸਕਦਾ? ਹੁਣ ਅਸੀਂ ਦੇਖਦੇ ਹਾਂ ਕਿੱਦਾਂ ਹੋ ਸਕਦਾ। ਸਾਡੇ ਪੁਰਖਿਆਂ ਨੇ ਮੂਰਤੀ ਪੂਜਾ ਕੀਤੀ, ਸਾਡੇ ਪੁਰਖਿਆਂ ਨੇ ਗੈਰ ਕੌਮਾਂ ਦੇ ਦੇਵੀ ਦੇਵਤਿਆਂ ਨੂੰ ਰੱਜ ਕੇ ਮੰਨਿਆ, ਸਾਡੇ ਪੁਰਖਿਆਂ ਨੇ ਬਲੀਆਂ ਦਿੱਤੀਆਂ, ਹਰ ਤਰ੍ਹਾਂ ਦੇ ਉਹ ਕੰਮ ਕੀਤੇ ਜਿਹੜੇ ਉਹਨਾਂ ਨੂੰ ਮੂਰਤੀਆਂ ਨੇ ਬੋਲੇ ਜਾਂ ਦੁਸ਼ਟ ਆਤਮਾ ਨੇ ਬੋਲੇ। ਸੋ ਉਹਨਾਂ ਨੇ ਮੂਰਤੀ ਪੂਜਾ ਕੀਤੀ, ਪਰ ਅੱਜ ਅਸੀਂ ਖੁਦਾ ਦਾ ਵਿਸ਼ਵਾਸ ਕਰਨ ਵਾਲੇ ਲੋਕ ਹਾਂ। ਹੁਣ ਉਹਨਾਂ ਨੇ ਮੂਰਤੀ ਪੂਜਾ ਕੀਤੀ ਸੋ ਕੀਤੀ, ਪਰ ਜੇ ਅਸੀਂ ਖੁਦਾ ਦੇ ਵਿੱਚ ਆ ਗਏ ਫਿਰ ਸਾਨੂੰ ਉਹਨਾਂ ਦਾ ਪਾਪ ਕਿਉਂ ਚੱਕਣਾ ਪਊ? ਤੇ ਜੇ ਸਾਨੂੰ ਉਹਨਾਂ ਦਾ ਪਾਪ ਹੀ ਚੱਕਣਾ ਪੈਣਾ ਸੀ, ਫਿਰ ਸਾਨੂੰ ਖੁਦਾ ਚਾਹੀਦਾ ਕੀ ਫਾਇਦਾ? ਸਮਝ ਰਹੇ ਨਾ ਅਸੀਂ ਇਸ ਗੱਲ ਨੂੰ ਕਿ ਪਰਮੇਸ਼ਰ 'ਚ ਆਏ ਤਾਂ ਅਸੀਂ ਤਾਂ ਆ ਨਾ, ਤਾਂ ਕਿ ਐਟਲੀਸਟ ਅਸੀਂ ਤਾਂ ਬਚੀਏ। ਸੇਮ ਥਿੰਗ ਜਿਵੇਂ ਅਸੀਂ ਦੇਖਦੇ ਹਾਂ, ਬਹੁਤ ਸਾਰੇ ਲੋਕ ਸੀਗੇ ਜਿਨ੍ਹਾਂ ਦੇ ਘਰਾਂ 'ਚ ਪਾਣੀ ਆਇਆ। ਸੋ ਕਈ ਲੋਕ ਤਾਂ ਘਰਾਂ ਦੇ ਵਿੱਚ ਹੀ ਬੈਠੇ ਰਹੇ ਔਰ ਕਈ ਲੋਕ ਘਰ ਛੱਡ ਕੇ ਨਿਕਲ ਗਏ। ਕਈ ਕਹਿੰਦੇ ਵੀ ਘਰ ਤਾਂ ਡਿੱਗਣਾ ਹੀ ਡਿੱਗਣਾ ਆ, ਅਸੀਂ ਤਾਂ ਥੱਲੇ ਆ ਕੇ ਨਾ ਮਰੀਏ, ਉਹ ਉਸ ਜਗ੍ਹਾ ਨੂੰ ਛੱਡ ਕੇ ਚਲੇ ਗਏ। ਪਰ ਕਈ ਸੀਗੇ ਜਿਹੜੇ ਉਸ ਘਰ ਦੇ ਵਿੱਚ ਹੀ ਬੈਠੇ ਰਹੇ ਤੇ ਘਰ ਡਿੱਗਣ ਕਰਕੇ ਉਹਨਾਂ ਦਾ ਵੀ ਨਾਸ਼ ਹੋਇਆ। ਸੋ ਹੁਣ ਇਹ ਤਾਂ ਸਾਡੀ ਸਮਝਦਾਰੀ ਆ ਨਾ ਵੀ ਜਿਹੜੀ ਚੀਜ਼ ਸਾਡਾ ਨੁਕਸਾਨ ਕਰਦੀ, ਅਸੀਂ ਉਹਨੂੰ ਛੱਡ ਕੇ, ਉਸ ਜਗ੍ਹਾ ਨੂੰ ਛੱਡ ਕੇ ਉੱਥੋਂ ਚਲੇ ਜਾਈਏ। ਜੇ ਅਸੀਂ ਉੱਥੇ ਹੀ ਬੈਠੇ ਰਹੇ ਹਾਂ ਤਾਂ ਫਿਰ ਇਹਦਾ ਮਤਲਬ ਅਸੀਂ ਖੁਦ ਆਪਣੀ ਮੌਤ ਨੂੰ ਇਨਵਾਈਟ ਕੀਤਾ। ਮੌਤ ਦੀ ਕੋਈ ਔਕਾਤ ਨਹੀਂ ਸੀ ਕਿ ਉਹ ਸਾਡੀ ਲਾਈਫ ਦੇ ਵਿੱਚ ਕਿਸੇ ਤਰੀਕੇ ਨਾਲ ਵੀ ਅਟੈਕ ਕਰ ਸਕੇ।
ਹਾਲੇਲੂਇਆ। ਸਮਝ ਪਾ ਰਹੇ ਅਸੀਂ ਇਸ ਗੱਲ ਨੂੰ ਕਿ ਕਿਸੇ ਦੀ ਮੌਤ ਦੀ ਵੀ, ਕਿਸੇ ਇਨਸਾਨ ਦੀ, ਕਿਸੇ ਦੁਸ਼ਟ ਦੀ ਕੋਈ ਤਾਕਤ ਨਹੀਂ ਆ। ਜਦ ਤੱਕ ਅਸੀਂ ਉਹਨੂੰ ਖੁਦ ਇਨਵਾਈਟ ਨਹੀਂ ਕਰਦੇ, ਕਿਸੇ ਦੀ ਇੰਨੀ ਮਜ਼ਾਲ, ਇੰਨੀ ਤਾਕਤ ਨਹੀਂ ਹੈ ਕਿ ਉਹ ਆ ਕੇ ਸਾਡੀ ਲਾਈਫ ਦੇ ਵਿੱਚ ਅਟੈਕ ਕਰ ਸਕੇ। ਇਸ ਕਰਕੇ ਫੇਥਫੁਲ ਰਹੋ, ਵਿਸ਼ਵਾਸ ਕਰੋ ਉਸ ਮਹਾਨ ਖੁਦਾ 'ਚ, ਕਿਉਂਕਿ ਉਸ ਪਰਮੇਸ਼ਰ ਦੀ ਕਿਰਪਾ, ਉਹਦੀ ਆਸ਼ੀਸ਼, ਉਹਦੀ ਬਰਕਤ ਅਦਭੁਤ ਅਤੇ ਸਦਾ ਦੀ ਆ। ਜਿੰਨੇ ਵੀ ਜਨ ਉਹਦੇ ਨਾਮ 'ਤੇ ਵਿਸ਼ਵਾਸ ਕਰਦੇ ਆ, ਉਹ ਬਚਾਏ ਜਾਣਗੇ, ਪਰ ਉਹੀ ਜਿਹੜੇ ਗੁਨਾਹਾਂ ਨੂੰ ਦੇਖ ਕੇ ਪਿੱਛੇ ਮੁੜਨਗੇ, ਪਾਪ ਦੇ ਰਾਹਾਂ ਤੋਂ ਮੁੜਨਗੇ। ਕਹਿੰਦਾ, ਪਿਓ ਨਸ਼ਿਆਂ ਵਿੱਚ ਮਰ ਗਿਆ, ਪਰ ਉਹਦੀ ਸਜ਼ਾ ਪੁੱਤਰ ਨੂੰ ਕਿਉਂ? ਕਿਉਂਕਿ ਪੁੱਤਰ ਨੇ ਤਾਂ ਮੇਰੇ ਹੁਕਮ ਮੰਨ ਲਏ, ਪੁੱਤਰ ਮੇਰੇ ਵੱਲ ਮੁੜ ਪਿਆ, ਪੁੱਤਰ ਨੇ ਮੇਰੇ ਹੁਕਮ ਵਿਧੀਆਂ ਨੂੰ ਸੁਣਿਆ, ਜਾਣਿਆ ਤੇ ਮੰਨ ਲਿਆ। ਪੁੱਤਰ ਨੇ ਮੂਰਤੀ ਪੂਜਾ ਛੱਡ ਕੇ ਸੱਚੇ ਪਰਮੇਸ਼ਰ ਨੂੰ ਜਾਣ ਲਿਆ। ਹੁਣ ਜਿਹਨੇ ਮੂਰਤੀ ਪੂਜਾ ਕੀਤੀ, ਸਜ਼ਾ ਉਹੀ ਪਾਊਗਾ, ਪਰ ਜਿਹਨੇ ਮਸੀਹ ਯਿਸੂ ਦੇ ਨਾਮ ਨੂੰ ਮੰਨ ਕੇ ਯਹੋਵਾ ਦੇ ਸਾਹਮਣੇ ਘੁਟਨੇ ਟੇਕੇ, ਉਹ ਸਵਰਗ ਜ਼ਰੂਰ ਦੇਖੂਗਾ। ਸੋ ਨਾ ਤੁਹਾਡੇ ਗੁਆਂਢੀ ਦੀ, ਨਾ ਤੁਹਾਡੇ ਭੈਣ ਭਰਾ ਦੀ, ਨਾ ਤੁਹਾਡੇ ਮਾਂ-ਬਾਪ ਦੀ, ਕਿਸੇ ਵੀ ਪਰਸਨ ਦੀ ਕੀਤੀ ਬਦੀ ਤੁਹਾਡੇ ਸਿਰ ਤੇ ਨਹੀਂ ਆਉਂਦੀ। ਇਸ ਗੱਲ ਦੇ ਵਹਿਮ ਚੋਂ ਨਿਕਲੋ। ਅਗਰ ਅਸੀਂ ਦੁੱਖ ਪਾ ਰਹੇ ਹਾਂ ਤਾਂ ਉਹਦੇ ਪਿੱਛੇ ਸਾਡੇ ਆਪਣੇ ਹੀ ਗੁਨਾਹ ਨੇ। ਅਗਰ ਅਸੀਂ ਇਸ ਚੀਜ਼ ਨੂੰ ਮੰਨ ਰਹੇ ਹਾਂ ਤਾਂ ਆਪਣੇ ਗੁਨਾਹਾਂ ਦੀ ਜਾਂਚ ਕਰੋ, ਦੇਖੋ ਕਿ ਮੈਥੋਂ ਕਿੱਥੇ ਤੇ ਕਿਹੜਾ ਗੁਨਾਹ ਹੋਇਆ। ਹੁਣ ਜਿੱਥੇ ਜਿਹੜਾ ਗੁਨਾਹ ਹੋਇਆ, ਉਸ ਗੁਨਾਹ ਨੂੰ ਛੱਡੋ ਅਤੇ ਪਵਿੱਤਰ ਚਾਲ ਚੱਲਣ ਦੀ ਕੋਸ਼ਿਸ਼ ਕਰੋ। ਜਿਸ ਦਿਨ ਸਾਡਾ ਚਾਲ ਚੱਲਣ ਪਵਿੱਤਰ ਹੋ ਗਿਆ, ਜਿਸ ਦਿਨ ਸਾਡਾ ਚਾਲ ਚੱਲਣ ਸ਼ੁੱਧ ਹੋ ਗਿਆ, ਉਸ ਦਿਨ ਅਸੀਂ ਪ੍ਰਭੂ ਦੇ ਨਾਮ 'ਚ ਨੇਕਨਾਮੀ ਖੱਟ ਲਾਂਗੇ। ਪਰ ਜਿਸ ਦਿਨ ਅਸੀਂ ਇਹ ਵੇਖਿਆ ਵੀ ਰੱਬ ਕਿਹੜਾ ਸੁਣਦਾ ਆ, ਰੱਬ ਕਿਹੜਾ ਦੇਖਦਾ ਆ, ਚਲੋ ਜਿੱਥੇ ਸਾਰੀ ਦੁਨੀਆ ਕਰੀ ਜਾਂਦੀ ਅਸੀਂ ਵੀ ਕਰ ਲੈਂਦੇ ਹਾਂ, ਤਾਂ ਅਸੀਂ ਜ਼ਰੂਰ ਠੋਕਰ ਵੀ ਖਾਵਾਂਗੇ, ਮਰਾਂਗੇ ਵੀ, ਸਾਡਾ ਨਾਸ਼ ਹੋਊਗਾ, ਅਸੀਂ ਉਸ ਖੱਡੇ 'ਚ ਸਿੱਟੇ ਜਾਵਾਂਗੇ ਜਿੱਥੋਂ ਬਾਅਦ ਵਿੱਚ ਸਾਨੂੰ ਕੋਈ ਕੱਢ ਨਹੀਂ ਸਕਦਾ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਉਸ ਮਹਾਨ ਖੁਦਾ ਨੂੰ ਕਹਿੰਦੇ ਹਾਂ ਕਿ ਪਰਮੇਸ਼ਰ, ਤੇਰਾ ਸ਼ੁਕਰ ਧੰਨਵਾਦ ਜੋ ਮੇਰੇ ਤੇ ਨਾ ਮੇਰੇ ਪੁਰਖਿਆਂ ਦੀ, ਨਾ ਮੇਰੇ ਮਾਂ-ਬਾਪ ਦੀ, ਨਾ ਮੇਰੇ ਬੱਚਿਆਂ ਦੀ ਬਦੀ ਪਈ, ਪਰ ਖੁਦਾ ਮੈਂ ਦੇਖਿਆ ਕਿ ਮੇਰੇ 'ਚ ਮੇਰੀਆਂ ਬਦੀਆਂ ਬਹੁਤ ਆ। ਇਸ ਲਈ ਅੱਜ ਮੈਂ ਦਿਲ ਤੋਂ ਤੇਰਾ ਸ਼ੁਕਰ ਕਰਦਾ ਕਿ ਤੂੰ ਮੈਨੂੰ ਦੂਜਿਆਂ ਦੀ ਬਦੀ ਤੋਂ ਬਚਾਇਆ, ਪਰ ਅੱਜ ਮੈਂ ਦਿਲ ਤੋਂ ਤੌਬਾ ਕਰਦਾ ਕਿ ਤੂੰ ਮੈਨੂੰ ਮੇਰੀ ਬਦੀ ਤੋਂ ਵੀ ਬਚਾ ਅਤੇ ਮੈਨੂੰ ਪਵਿੱਤਰ ਚਾਲ ਚੱਲਣ ਦੇ ਵਿੱਚ ਮੇਰੀ ਮਦਦ ਕਰ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਖੁਦਾ ਦਾ ਸ਼ੁਕਰ ਧੰਨਵਾਦ ਕਰਦੇ ਹਾਂ ਔਰ ਆਪਣੇ ਗੁਨਾਹਾਂ ਤੋਂ ਤੌਬਾ ਕਰਦੇ ਹੋਏ ਪ੍ਰਭੂ ਦੀ ਪਵਿੱਤਰ ਔਰ ਪਾਕ ਹਜ਼ੂਰੀ 'ਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਮੇਰੇ ਖੁਦਾਵੰਦ ਅੱਜ ਦੇ ਦਿਨ, ਅੱਜ ਦੀ ਕਿਰਪਾ ਲਈ ਪਿਤਾ ਪਰਮੇਸ਼ਰ, ਤੁਹਾਡੇ ਪ੍ਰੇਮ, ਤੁਹਾਡੇ ਰਹਿਮ ਲਈ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੀ ਆਸ਼ੀਸ਼, ਤੁਹਾਡੀ ਬਰਕਤ ਲਈ ਪਿਤਾ ਪਰਮੇਸ਼ਰ, ਹੁਣ ਤੱਕ ਕੀਤੀਆਂ ਸਭ ਭਲਾਈਆਂ ਲਈ ਮੇਰੇ ਖੁਦਾਵੰਦ ਜੀ, ਤੁਸੀਂ ਅਤਿ ਮਹਾਨ ਔਰ ਦਿਆਲੂ ਪਰਮੇਸ਼ਰ ਹੋ ਖੁਦਾ, ਤੁਹਾਡੀ ਕਿਰਪਾ ਸਦਾ ਦੀ ਹੈ ਮੇਰੇ ਪਿਤਾ ਪਰਮੇਸ਼ਰ।
ਅੱਜ ਅਸੀਂ ਜਿੰਨੇ ਵੀ ਜਨ ਤੁਹਾਡੇ ਹਜ਼ੂਰ ਆਏ ਹਾਂ ਮੇਰੇ ਖੁਦਾਵੰਦ ਜੀ, ਸਾਡੇ ਸਭ ਦੇ ਉੱਤੇ ਰਹਿਮ ਕਰਨਾ, ਦਇਆ ਕਰਨਾ, ਕਿਰਪਾ ਕਰਨਾ ਪਰਮੇਸ਼ਰ ਖੁਦਾ। ਸਦੀਪਕ ਕਾਲ ਤੱਕ ਤੁਹਾਡਾ ਫਜ਼ਲ, ਤੁਹਾਡਾ ਰਹਿਮ, ਤੁਹਾਡੀ ਆਸ਼ੀਸ਼ ਸਭ ਪਰਿਵਾਰ ਘਰਾਣਿਆਂ ਉੱਤੇ ਠਹਿਰ ਜਾਵੇ ਮੇਰੇ ਖੁਦਾਵੰਦ। ਤੁਸੀਂ ਅਤਿ ਮਹਾਨ ਔਰ ਦਿਆਲੂ ਪਰਮੇਸ਼ਰ ਹੋ ਖੁਦਾਵੰਦ ਜੀ। ਆਪਣੀ ਸਾਮਰਥ, ਆਪਣੀ ਕਿਰਪਾ, ਆਪਣੀ ਦਇਆ ਦੇ ਨਾਲ ਬਲੈਸ ਕਰਨਾ ਮੇਰੇ ਖੁਦਾਵੰਦ ਜੀ। ਹੁਣ ਤੋਂ ਲੈ ਕੇ ਸਦਾ ਤੱਕ ਤੁਹਾਡਾ ਕਿਰਪਾ ਵਾਲਾ ਹੱਥ ਸਭ ਪਰਿਵਾਰ ਘਰਾਣਿਆਂ ਦੇ ਉੱਤੇ ਮੰਗਦੇ ਮੇਰੇ ਪਰਮੇਸ਼ਰ ਖੁਦਾ। ਕਿਰਪਾ ਕਰਨਾ, ਦਇਆ ਕਰਨਾ ਮੇਰੇ ਮਹਾਨ ਪਰਮੇਸ਼ਰ। ਤੁਸੀਂ ਦਇਆ ਦੇ ਸਾਗਰ ਔਰ ਕਿਰਪਾ ਕਰਨ ਵਾਲੇ ਪਰਮੇਸ਼ਰ ਹੋ। ਤੁਹਾਡਾ ਫਜ਼ਲ, ਤੁਹਾਡੀ ਕਿਰਪਾ, ਤੁਹਾਡਾ ਰਹਿਮ ਹੁਣ ਤੋਂ ਲੈ ਕੇ ਸਦਾ ਤੱਕ ਸਭ ਪਰਿਵਾਰ ਘਰਾਣਿਆਂ ਦੇ ਉੱਤੇ ਉਤਰ ਆਵੇ ਮੇਰੇ ਖੁਦਾਵੰਦ ਜੀ। ਰੂਹ ਪਾਕ ਸਾਡੇ ਸਭ ਦੀ ਮਦਦ, ਸਹਾਇਤਾ, ਅਗਵਾਈ ਕਰੇ ਮੇਰੇ ਪਿਤਾ ਪਰਮੇਸ਼ਰ। ਸਾਰੇ ਦੁੱਖ, ਸੋਗ, ਚਿੰਤਾ, ਬੋਝ, ਪਰੇਸ਼ਾਨੀਆਂ ਨਾਸ਼, ਭਸਮ, ਖਤਮ ਹੋ ਜਾਣ ਮੇਰੇ ਪਿਆਰੇ ਪ੍ਰਭੂ ਜੀ। ਪਵਿੱਤਰ ਆਤਮਾ ਸੱਚਾ ਸਹਾਇਕ ਸਾਡੇ ਸਭ ਦੀ ਮਦਦ ਕਰੇ ਖੁਦਾ। ਅਸੀਂ ਪਵਿੱਤਰਤਾਈ ਵਿੱਚ ਵਧਦੇ ਅਤੇ ਫੈਲਦੇ ਜਾਈਏ ਖੁਦਾਵੰਦ ਜੀ। ਜਿਸ ਤਰ੍ਹਾਂ ਅੱਜ ਦਾ ਇਹ ਵਚਨ ਸਾਨੂੰ ਸਿਖਾਉਂਦਾ ਹੈ ਕਿ ਪਰਮੇਸ਼ਰ ਕਦੇ ਵੀ ਪੁੱਤਰ ਦੇ ਗੁਨਾਹਾਂ ਦੀ ਸਜ਼ਾ ਪਿਤਾ ਨੂੰ ਨਹੀਂ ਦਿੰਦਾ ਅਤੇ ਨਾ ਹੀ ਪਿਤਾ ਦੇ ਗੁਨਾਹਾਂ ਦੀ ਸਜ਼ਾ। ਮਹਾਨ ਪਰਮੇਸ਼ਰ ਖੁਦਾ, ਅਸੀਂ ਜਾਣਿਆ ਕਿ ਤੁਸੀਂ ਸਾਡੇ ਤੇ ਰਹਿਮ ਕੀਤਾ ਔਰ ਤੁਸੀਂ ਸਾਨੂੰ ਸਾਡੇ ਗੁਨਾਹਾਂ ਦੇ ਅਨੁਸਾਰ ਪਰਖਿਆ, ਪਰ ਹੋਰਾਂ ਦੇ ਗੁਨਾਹਾਂ ਦੀ ਸਜ਼ਾ ਸਾਨੂੰ ਨਾ ਦਿੱਤੀ, ਜਿਸ ਤੋਂ ਅਸੀਂ ਜਾਣਿਆ ਮੇਰੇ ਖੁਦਾ ਕਿ ਤੁਸੀਂ ਸੱਚੇ ਨਿਆਂਕਾਰ ਹੋ। ਅਗਰ ਤੁਸੀਂ ਸੱਚੇ ਨਿਆਂਕਾਰ ਹੋ ਖੁਦਾ, ਤਾਂ ਤੁਸੀਂ ਸਾਡੇ ਗੁਨਾਹਾਂ ਦੇ ਅਨੁਸਾਰ ਸਾਨੂੰ ਸਜ਼ਾ ਦੇ ਸਕਦੇ ਹੋ। ਪਿਆਰੇ ਪ੍ਰਭੂ, ਅੱਜ ਅਸੀਂ ਦਿਲ ਤੋਂ ਪਿਤਾ ਪਰਮੇਸ਼ਰ ਜਿੰਨੇ ਵੀ ਸਾਥੋਂ ਗਲਤੀਆਂ, ਗੁਨਾਹਾਂ, ਪਾਪ ਔਰ ਅਪਰਾਧ ਹੋ ਗਏ ਨੇ, ਸਭ ਤੌਬਾ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਰ, ਤੁਹਾਡੇ ਹਜ਼ੂਰ ਝੁਕਦੇ ਹਾਂ ਮੇਰੇ ਖੁਦਾਵੰਦ ਜੀ। ਤੁਹਾਡੇ ਫਜ਼ਲ, ਤੁਹਾਡੇ ਰਹਿਮ, ਤੁਹਾਡੀ ਕਿਰਪਾ ਨੂੰ ਮੰਗਦੇ ਹਾਂ ਖੁਦਾ। ਫਤਿਹਮੰਦ ਹੱਥ ਦੇ ਵਸੀਲੇ ਬਲੈਸ ਕਰਨਾ, ਆਸ਼ੀਸ਼ਿਤ ਕਰਨਾ, ਦਇਆ ਕਰਨਾ ਮੇਰੇ ਪਿਆਰੇ ਪ੍ਰਭੂ ਜੀ। ਸੱਜਾ ਫਤਿਹਮੰਦ ਕਿਰਪਾ ਵਾਲਾ ਹੱਥ ਹੁਣ ਤੋਂ ਲੈ ਕੇ ਸਦਾ ਤੱਕ ਸਭ ਪਰਿਵਾਰ ਘਰਾਣਿਆਂ ਉੱਤੇ ਠਹਿਰ ਜਾਵੇ ਮੇਰੇ ਖੁਦਾਵੰਦ। ਦਇਆ ਕਰਨਾ, ਕਿਰਪਾ ਕਰਨਾ ਮੇਰੇ ਜੀਵਤੇ ਪਰਮੇਸ਼ਰ ਖੁਦਾ। ਤੁਹਾਡਾ ਫਜ਼ਲ, ਤੁਹਾਡਾ ਰਹਿਮ, ਤੁਹਾਡੀ ਕਿਰਪਾ ਹੁਣ ਤੋਂ ਲੈ ਕੇ ਸਦਾ ਤੱਕ ਪੂਰੇ ਪਰਿਵਾਰਾਂ ਦੇ ਉੱਤੇ ਮੰਗਦੇ ਖੁਦਾਵੰਦ। ਹਰ ਰੁਕਾਵਟ, ਬੰਧਨ, ਬਾਧਾ ਨੂੰ ਦੂਰ ਕਰਨਾ ਮੇਰੇ ਪਰਮੇਸ਼ਰ, ਆਪਣੇ ਫਤਿਹਮੰਦ ਹੱਥ ਵਿੱਚ ਲੈ ਕੇ ਬਰਕਤ ਦੇਣਾ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡਾ ਰਹਿਮ, ਤੁਹਾਡੀ ਕਿਰਪਾ ਹੁਣ ਤੋਂ ਲੈ ਕੇ ਸਦੀਪਕ ਕਾਲ ਤੱਕ ਸਭ ਪਰਿਵਾਰ ਘਰਾਣਿਆਂ ਦੇ ਉੱਤੇ ਉਤਰ ਆਵੇ ਮੇਰੇ ਖੁਦਾਵੰਦ ਜੀ। ਤੁਸੀਂ ਕਿਹਾ ਕਿ ਮੈਂ ਅਤਿ ਮਹਾਨ ਪਰਮੇਸ਼ਰ ਤੁਹਾਨੂੰ ਸਭ ਬਦੀ ਬੁਰਾਈ ਤੋਂ ਆਜ਼ਾਦ ਕਰਾਂਗਾ। ਜੋ ਕੋਈ ਵੀ ਮੇਰੇ ਨਾਮ ਦੇ ਵਿੱਚ ਤੌਬਾ ਕਰੇ ਅਤੇ ਗੁਨਾਹਾਂ ਤੋਂ ਮੁੜੇ, ਮੈਂ ਉਹਦੇ ਸਾਰੀ ਬਦੀ, ਸਾਰੀ ਮਾਂਦਗੀ ਨੂੰ ਉਹਦੀ ਪਿੱਠ ਪਿੱਛੇ ਸਿੱਟ ਦੇਵਾਂਗਾ, ਮੁੜ ਕੇ ਕਦੇ ਯਾਦ ਨਾ ਕਰਾਂਗਾ। ਅੱਜ ਖੁਦਾਵੰਦ ਅਸੀਂ ਸਭ ਦੇ ਸਭ ਮਿਲ ਕੇ ਦਿਲ ਤੋਂ ਹੁਣ ਤੱਕ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਤੌਬਾ ਕਰਦੇ ਹਾਂ। ਸਾਥੋਂ ਜੋ ਵੀ ਬੇਈਮਾਨੀ, ਚੁਗਲੀ, ਨਿੰਦਾ, ਪਾਪ, ਨਸ਼ਾ, ਵਿਭਚਾਰ ਜਾਂ ਤੁਹਾਡੇ ਨਾਮ ਦੇ ਖਿਲਾਫ ਕੋਈ ਵੀ ਪਾਪ ਹੋਏ ਨੇ, ਜੋ ਵੀ ਸਾਥੋਂ ਤੁਹਾਡੇ ਹੁਕਮ ਟੁੱਟੇ ਨੇ ਮੇਰੇ ਖੁਦਾਵੰਦ ਜੀ, ਸਾਡੇ ਉੱਤੇ ਰਹਿਮ ਕਰੋ, ਕਿਰਪਾ ਕਰੋ, ਦਇਆ ਕਰੋ ਮੇਰੇ ਮਹਾਨ ਪਰਮੇਸ਼ਰ। ਤੁਹਾਡਾ ਕਿਰਪਾ ਵਾਲਾ ਹੱਥ ਸਦੀਪਕ ਕਾਲ ਤੱਕ ਸਾਡੇ ਸਭ ਦੇ ਸਿਰਾਂ ਉੱਤੇ ਠਹਿਰ ਜਾਵੇ ਮੇਰੇ ਖੁਦਾਵੰਦ ਜੀ। ਦਇਆ ਕਰਨਾ, ਕਿਰਪਾ ਕਰਨਾ ਮੇਰੇ ਜੀਵਤੇ ਪਰਮੇਸ਼ਰ ਖੁਦਾਵੰਦ। ਪਵਿੱਤਰ ਫਤਿਹਮੰਦ ਕਿਰਪਾ ਵਾਲਾ ਹੱਥ ਸਭ ਪਰਿਵਾਰ ਘਰਾਣਿਆਂ ਦੇ ਉੱਤੇ ਮੰਗਦੇ ਮੇਰੇ ਖੁਦਾਵੰਦ ਜੀ। ਪਾਕ ਲਹੂ ਦੀਆਂ ਵਾੜਾਂ ਨੂੰ ਪੂਰੇ ਪਰਿਵਾਰਾਂ ਦੇ ਚਾਰੋਂ ਚੁਫੇਰੇ ਲਗਾ ਦਿੰਦੇ ਮੇਰੇ ਖੁਦਾਵੰਦ। ਕਿਰਪਾ ਕਰਨਾ, ਦਇਆ ਕਰਨਾ ਮੇਰੇ ਜੀਵਤੇ ਪਰਮੇਸ਼ਰ ਖੁਦਾ। ਹੁਣ ਤੋਂ ਲੈ ਕੇ ਸਦਾ ਤੱਕ ਤੁਹਾਡੀ ਸਾਮਰਥ, ਤੁਹਾਡੀ ਕਿਰਪਾ, ਤੁਹਾਡੀ ਆਸ਼ੀਸ਼ ਨੂੰ ਮੰਗਦੇ ਖੁਦਾਵੰਦ ਜੀ। ਤੁਹਾਡੇ ਪਵਿੱਤਰ ਹੱਥਾਂ ਵਿੱਚ ਲੈ ਕੇ ਬਲੈਸ ਕਰਦੇ ਮੇਰੇ ਖੁਦਾਵੰਦ।
ਆਗਿਆਕਾਰੀ ਨੂੰ ਮੰਗ ਰਹੇ ਖੁਦਾ, ਪਵਿੱਤਰਤਾਈ ਨੂੰ ਰਿਲੀਜ਼ ਕਰਦੇ ਮੇਰੇ ਪਿਤਾ ਪਰਮੇਸ਼ਰ। ਦੁਆ ਕਰਦੇ ਉਹਨਾਂ ਸਾਰੇ ਭੈਣਾਂ ਭਾਈਆਂ ਲਈ ਜੋ ਇਹਨਾਂ ਵਚਨ ਪ੍ਰਾਰਥਨਾਵਾਂ ਨੂੰ ਜ਼ਰੂਰਤਮੰਦਾਂ ਤੱਕ ਸ਼ੇਅਰ ਕਰਦੇ, ਤੁਹਾਡੇ ਸੁਸਮਾਚਾਰ ਨੂੰ ਫੈਲਾਉਂਦੇ ਨੇ ਮੇਰੇ ਖੁਦਾਵੰਦ ਜੀ। ਸਾਡੇ ਸਭ ਦੇ ਸ਼ਬਦਾਂ ਨੂੰ ਪਵਿੱਤਰ ਕਰਨਾ ਖੁਦਾ, ਸਾਨੂੰ ਪਵਿੱਤਰਤਾਈ ਆਗਿਆਕਾਰੀ ਵਿੱਚ ਵਧਣ ਅਤੇ ਫੈਲਣ 'ਚ ਸਾਡੀ ਮਦਦ ਕਰਨਾ ਮੇਰੇ ਪਰਮੇਸ਼ਰ। ਸਭ ਪ੍ਰਕਾਰ ਦੀ ਬਦੀ, ਬੁਰਾਈ, ਪਾਪ ਸਾਥੋਂ ਦੂਰ ਕੀਤਾ ਜਾਵੇ ਮੇਰੇ ਖੁਦਾਵੰਦ। ਰੂਹ ਪਾਕ ਪਵਿੱਤਰ ਆਤਮਾ ਸਾਡੇ ਸਭ ਦੀ ਮਦਦ, ਸਹਾਇਤਾ, ਅਗਵਾਈ ਕਰੇ ਮੇਰੇ ਪਰਮੇਸ਼ਰ। ਹਰ ਪ੍ਰਕਾਰ ਦੀ ਬਦੀ ਬੁਰਾਈ ਨੂੰ ਦੂਰ ਕਰਦੇ ਖੁਦਾ। ਦੁਆ ਕਰਦੇ ਹਾਂ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜੋ ਆਪਣੇ ਦਾਨ, ਆਪਣੀ ਆਫਰਿੰਗ, ਆਪਣੇ ਬੀਜ ਨੂੰ ਤੁਹਾਡੇ ਹਜ਼ੂਰ ਬੀਜਦੇ ਨੇ ਮੇਰੇ ਪਿਤਾ ਪਰਮੇਸ਼ਰ ਖੁਦਾ। ਇਹਨਾਂ ਦਾ ਬੀਜਣਾ ਹਜ਼ਾਰ ਗੁਣਾ ਕਰਕੇ ਵੱਢਣਾ ਹੋਵੇ ਮੇਰੇ ਪਿਤਾ ਪਰਮੇਸ਼ਰ। ਹਰ ਇੱਕ ਕਮਜ਼ੋਰੀ, ਘਟੀ, ਨਾਸ਼, ਭਸਮ ਖਤਮ ਹੋ ਜਾਵੇ। ਤੁਹਾਡਾ ਕਿਰਪਾ ਵਾਲਾ ਹੱਥ ਇਹਨਾਂ ਦੇ ਸਿਰਾਂ ਦੇ ਉੱਤੇ ਉਤਰ ਆਵੇ ਪਿਤਾ ਪਰਮੇਸ਼ਰ। ਸਾਰੇ ਦੁੱਖ, ਤਕਲੀਫ, ਪਰੇਸ਼ਾਨੀਆਂ, ਬਿਮਾਰੀਆਂ ਨੂੰ ਰੱਦ ਕਰਦੇ, ਕੈਂਸਲ ਕਰਦੇ ਮੇਰੇ ਜੀਵਤੇ ਖੁਦਾ। ਪਾਕ ਲਹੂ ਦੀਆਂ ਵਾੜਾਂ ਨੂੰ ਪੂਰੇ ਪਰਿਵਾਰਾਂ ਦੇ ਚਾਰੋਂ ਓਰ ਲਗਾ ਦਿੰਦੇ ਮੇਰੇ ਖੁਦਾਵੰਦ ਜੀ। ਸਵਰਗੀ ਸੱਚੀ ਸਾਮਰਥ ਨੂੰ ਮੰਗਦੇ ਹਾਂ, ਪਵਿੱਤਰ ਹੱਥਾਂ ਵਿੱਚ ਲੈ ਕੇ ਬਲੈਸ ਕਰਦੇ ਮੇਰੇ ਖੁਦਾਵੰਦ। ਪਾਕ ਲਹੂ ਦੇ ਵਸੀਲੇ ਬਰਕਤ ਅਤੇ ਆਸ਼ੀਸ਼ ਨੂੰ ਰਿਲੀਜ਼ ਕਰਦੇ ਮੇਰੇ ਜੀਵਤੇ ਖੁਦਾਵੰਦ ਜੀ। ਦੁਆ ਕਰਦੇ ਮੇਰੇ ਪਰਮੇਸ਼ਰ, ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ ਪਿਆਰੇ ਪਿਤਾ ਪਰਮੇਸ਼ਰ। ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਮੇਰੇ ਖੁਦਾਵੰਦ ਜੀ। ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਤੇ ਆਜ਼ਾਦੀ ਦੇਣ ਵਾਲਾ ਪਾਕ ਔਰ ਪਵਿੱਤਰ ਲਹੂ ਹੈ ਮੇਰੇ ਪਰਮੇਸ਼ਰ ਖੁਦਾਵੰਦ। ਅੱਜ ਤੋਂ ਇਸ ਪਾਕ ਲਹੂ ਨੂੰ ਜਦ ਵੀ ਘਰਾਂ ਦੇ ਚਾਰੋਂ ਔਰ ਛਿੜਕਿਆ ਜਾਵੇ ਖੁਦਾ, ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ, ਸਾਰੇ ਰੋਗ ਬਿਮਾਰੀਆਂ ਨਾਸ਼ ਭਸਮ ਖਤਮ ਹੋ ਜਾਣ ਖੁਦਾਵੰਦ। ਤੁਹਾਡੀ ਕਿਰਪਾ, ਦਇਆ, ਭਲਾਈ, ਭਰਪੂਰੀ ਰਹਿਮ ਔਰ ਫਜ਼ਲ ਪੂਰੇ ਹੀ ਪਰਿਵਾਰ ਅਤੇ ਘਰਾਣਿਆਂ ਉੱਤੇ ਠਹਿਰ ਜਾਵੇ ਖੁਦਾਵੰਦ। ਸਭ ਪ੍ਰਕਾਰ ਦੀ ਬਦੀ ਬੁਰਾਈ ਨੂੰ ਦੂਰ ਕਰ ਦੇ ਖੁਦਾ। ਹਰ ਪਰਿਵਾਰ ਦੇ ਮੈਂਬਰ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਹਾਂ। ਸਾਰੀਆਂ ਰੁਕਾਵਟਾਂ, ਸਾਰੇ ਬੰਧਨਾਂ ਨੂੰ ਦੂਰ ਕਰ ਦੇ ਮੇਰੇ ਖੁਦਾਵੰਦ। ਤੁਹਾਡੇ ਪਵਿੱਤਰ ਹੱਥਾਂ ਦੇ ਵਿੱਚ ਲੈ ਕੇ ਬਲੈਸ ਕਰ ਦੇ ਮੇਰੇ ਪਿਆਰੇ ਪ੍ਰਭੂ ਜੀ। ਸਾਰੇ ਰੁਕਾਵਟ, ਬੰਧਨ, ਬਾਧਾ ਨੂੰ ਕੈਂਸਲ ਔਰ ਰੱਦ ਕਰ ਦੇ ਮੇਰੇ ਖੁਦਾਵੰਦ ਖੁਦਾ। ਪ੍ਰਾਰਥਨਾ ਯਿਸੂ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।